ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਲੋਹਾਖੇੜਾ, ਸੰਗਰੂਰ ਜ਼ਿਲ੍ਹੇ ਦਾ ਇਹ ਪਿੰਡ, ਨੇੜੇ ਧਨੌਲਾ ਮੰਡੀ ਦੇ ਰਹਿ ਜਾਂਦਾ ਹੈ। ਸਮਰਾ ਡੇਅਰੀ ਫਾਰਮ ਦੋਸਤੋ ਜਿੱਥੇ ਵੀਡੀਓ ਬਣਾ ਰਹੇ ਆ ਤੇ ਬਾਈ ਦਾ ਨਾਮ ਪ੍ਰਦੀਪ ਹੈ। ਹਮੇਸ਼ਾ ਹਰ ਟਾਈਮ ਵਿਕਰੀ ਵਾਲੇ ਪਸ਼ੂ ਅਵੇਲੇਬਲ ਹੁੰਦੇ ਆ, ਮੌਜੂਦ ਹੁੰਦੇ ਆ। ਅੱਜ ਤਿੰਨ ਮੱਝਾਂ ਸਾਹਮਣੇ ਦੇਖੋ, ਇੱਕ ਬੂਰੀ ਮੱਝ ਇਸ ਸਾਈਡ ਤੇ ਦੇਖ ਲਓ ਤੁਸੀਂ, ਬੜਾ ਸੋਹਣਾ ਥਣ ਹਵਾਨਾ ਦੋਸਤੋ, ਇਹ ਤਾਜੀ ਸੂਈ ਵੀ। ਇਹ ਤੋਂ ਇਲਾਵਾ ਇਸ ਸਾਈਡ ਤੇ ਇੱਕ ਜਰਸੀ ਵੈੜ ਦੇਖ ਲਓ ਤੁਸੀਂ ਤੇ ਨਾਲ ਇੱਕ ਹੋਰ ਮੁਰਾ ਝੋਟੀ। ਅੱਜ ਅਸੀਂ ਇਹ ਸੋਚਿਆ ਵੀ ਆਪਾਂ ਸਿਲੈਕਟਡ ਜੇ ਕੁਛ ਕੁ ਪਸ਼ੂ ਦਿਖਾ ਦਿੰਨੇ ਆ, ਕਿਉਂਕਿ ਨਗ ਇੱਥੇ ਬਹੁਤ ਸਾਰੇ ਹੁੰਦੇ ਆ। ਗਾਵਾਂ ਦੀ ਜੇ ਗੱਲ ਕਰੀਏ ਤਾਂ ਪੰਦਰਾਂ ਤੋਂ ਵੀਹ ਹਰ ਟਾਈਮ, ਮੱਝਾਂ ਵੀ ਜਿਹੜੀਆਂ ਉਹ ਅੱਠ ਦਸ ਹੁਣ ਵਿਕਰੀ ਵਾਲੀਆਂ ਹੁੰਦੀਆਂ। ਸੋ ਟੋਟਲ ਨਗ ਛੇ ਹੀ ਦਿਖਾਊਂਗਾ ਇਸ ਵੀਡੀਓ 'ਚ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਖਰੀਦਣਾ ਚਾਹੋ ਉਹਦੀ ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਉੱਤੇ ਚੱਲੂਗਾ, ਉੱਤੇ ਤੁਸੀਂ ਕਾਲ ਕਰਨੀ ਹੈ। ਆ ਕੇ ਦੇਖਣਾ ਪਸ਼ੂ ਨੂੰ ਤੁਹਾਡਾ ਹੱਕ ਹੈ ਤੇ ਜਰੂਰ ਆਪਦੀ ਤਸੱਲੀ ਕਰਕੇ ਖਰੀਦਿਆ ਕਰੋ। ਮਿਲਦੇ ਹਾਂ ਬਾਈ ਨੂੰ। ਪ੍ਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਆਪਾਂ ਛੇ ਨਗ ਦਿਖਾਉਣੇ ਆ।
ਝੋਟੀਆਂ ਆਪਣੇ ਕੋਲੇ ਚੌਦਾਂ ਨੇ ਬਾਈ, ਸਾਰੀਆਂ ਸੂਈਆਂ ਸਵਾਈਆਂ ਨੇ।
ਹੂੰ ਠੀਕ ਹੈ।
ਮੇਨ ਵੱਡੀ ਗੱਲ ਇਹ ਆ, ਸਾਰੀਆਂ ਅੱਜ ਤੇ ਕੱਲ ਦੀਆਂ ਸੂਈਆਂ ਹੋਈਆਂ ਨੇ, ਜਮਾ ਤਾਜ਼ੀਆਂ।
ਤਾਜ਼ੀਆਂ ਹੀ ਸੂਈਆਂ, ਠੀਕ ਹੈ।
ਤੇ ਦੁੱਧ ਦੀ ਜੇ ਗੱਲ ਕਰੀਏ ਬਾਈ ਜੀ, ਮੇਨ ਗੱਲ ਆਪਾਂ ਹਰ ਵੀਡੀਓ 'ਚ ਕਹਿੰਦੇ ਹੁੰਦੇ ਆ ਵੀ ਦੁੱਧ ਹੁੰਦਾ ਸੇਵਾ ਦਾ।
ਹੂੰ
ਬਾਕੀ ਜਿਹੜੇ ਭਰਾ ਨੇ ਵੀ ਜਿੰਨੀ ਤਸੱਲੀ ਕਰਨੀ ਆ, ਦੇਖੋ ਹਰੇ ਬਹੁਤ ਬਾਈਆਂ ਦੇ ਪਿਛਲੀ ਵਾਰ ਮੈਨੂੰ ਫੋਨ ਵੀ ਆਇਆ, ਕਹਿੰਦੇ ਯਾਰ ਤੁਸੀਂ ਬਹੁਤ ਵਧੀਆ ਗੱਲ ਕੀਤੀ ਵੀ ਸਾਹਾਂ ਵਾਲੀ ਚੀਜ਼ ਦਾ ਵਪਾਰ ਕਰਦੇ ਹੋ।
ਹੂੰ
ਬਾਹਰਲੇ ਬਾਈ ਕੈਨੇਡਾ ਤੋਂ ਕਿਸੇ ਨੇ ਫੋਨ ਕੀਤਾ ਸੀ ਵੀ ਆਪਦੀ ਤਸੱਲੀ ਗੇਟ ਦੇ ਅੰਦਰ ਜਿੰਨੀ ਮਰਜ਼ੀ ਕਰ ਲਓ, ਕਿਉਂਕਿ ਆਪਾਂ ਤਸੱਲੀ ਕਰਕੇ ਲੈ ਕੇ ਨਾ ਫਰਜ਼ ਕਰਨਾ ਅਗਲੇ ਭਰਾ ਦਾ ਜਿਹਨੇ ਪੈਸੇ ਲਾਉਣੇ ਆ।
ਹੂੰ ਹੂੰ ਸਹੀ ਹੈ।
ਜਿਹੜੇ ਅੱਜ ਵਾਲੇ ਰੇਟ ਨੇ ਬਾਈ, ਕਿਉਂਕਿ ਆਪਾਂ ਤੋਂ ਵਪਾਰੀ ਭਰਾ ਵੀ ਕਾਫੀ ਲੈ ਕੇ ਜਾਂਦੇ ਨੇ ਜਾਨਵਰ।
ਹੂੰ
ਰੇਟ ਬਾਈ ਜੀ ਇੱਕ ਲੱਖ ਪੰਤਾਲੀ ਹਜ਼ਾਰ ਤੋਂ ਸਟਾਰਟ ਹੋ ਕੇ ਇੱਕ ਸੱਤਰ ਪਚੱਤਰ ਅੱਸੀ, ਤੇ ਮੰਨ ਕੇ ਵੀ ਇੱਕ ਝੋਟੀ ਹੈ ਜਿਹੜੀ, ਦੋ ਝੋਟੀਆਂ ਦੋ ਲੱਖ ਤੋਂ ਬਾਹਰ ਦੇ ਰੇਟ ਦੀਆਂ ਨੇ।
ਠੀਕ ਹੈ। ਅੱਛਾ, ਗਾਵਾਂ ਕਿੰਨੀਆਂ ਕੁ ਹੋਣ?
ਗਾਵਾਂ ਬਾਈ ਆਪਾਂ ਬੈੜ ਇੱਕੋ ਹੀ ਦਿਖਾਉਣੀ ਆ, ਜਰਸੀ ਦਸ ਕੁ ਬੈੜਾਂ ਹੈਗੀਆਂ ਨੇ, ਪਰ ਵੀਡੀਓ ਆਪਾਂ ਕੱਲ ਜਾਂ ਪਰਸੋਂ ਨੂੰ ਅਲੱਗ ਤੋਂ ਬਣਾਵਾਂਗੇ, ਤਾਜ਼ੀਆਂ ਸੂਈਆਂ।
ਨਵੀਂ ਬਣਾ ਦੇ। ਪਹਿਲੇ ਨੰਬਰ ਵਾਲੀ ਮੱਝ ਤੋਂ ਸ਼ੁਰੂਆਤ ਕਰ ਲੈਂਦੇ ਆਪਾਂ।
ਹਾਂ ਬਾਈ, ਇਹ ਬਾਈ ਤਾਜ਼ੀ ਸੂਈ ਆ ਸੁਬਾ, ਜੇਰ ਜੂ ਰੋਕੇ ਰਿਪੋਰਟ ਆ, ਖੋਲ ਬਤਾ ਜਾ।
ਠੀਕ ਹੈ,
ਦੂਜਾ ਸੂਆ ਸੂਈ ਆ ਬਾਈ, ਕੰਨੀ ਵਾਲੇ ਦੰਦ ਹਲੇ ਬਰਾਬਰ ਨਹੀਂ ਕੀਤੇ ਨੇ, ਭਲਾਂ ਥੋੜੀਆਂ ਜਿਹੀਆਂ ਹੈਗੀਆਂ ਨੇ ਬਾਈ ਇਹਨੂੰ।
ਠੀਕ ਹੈ। ਹੂੰ
ਤੇ ਦੁੱਧ ਜਿਹੜਾ ਬਾਈਆਂ ਨੇ ਆਪਾਂ ਨੂੰ ਦੱਸਿਆ, ਦੁੱਧ ਇਹ ਦੱਸਿਆ ਵੀ ਅਠਾਰਾਂ ਤੋਂ ਸਤਾਰਾਂ ਅਠਾਰਾਂ ਕਿਲੋ ਦੁੱਧ ਅਸੀਂ ਇਹਦਾ ਚੋਇਆ।
ਠੀਕ ਹੈ।
ਬਾਕੀ ਬਾਈ ਆਪਣੀ ਫੁੱਲ ਤਸੱਲੀ ਕਰੋ, ਪੈਸੇ ਲਾਉਣੇ ਆ।
ਸਹੀ। ਹੂੰ
ਮੇਨ ਗੱਲ ਆ ਬਾਈ, ਕਿਉਂਕਿ ਇੰਨੀ ਜਦੋਂ ਰਕਮ ਲਾਉਣੀ ਆ ਕੋਲੇ ਆਓ।
ਸਹੀ ਹੈ। ਸੋ ਦੋਸਤੋ, ਪਸ਼ੂ ਇੱਥੇ ਆ ਕੇ ਦੇਖੋ, ਕੋਲ ਖੜ ਕੇ ਤਸੱਲੀ ਕਰੋ। ਥੋੜੀ ਜਿਹੀ ਭਲੂਣ ਹੈ ਥਣਾਂ ਦੇ ਉੱਤੇ, ਵੈਸੇ ਥਣ ਦਾ ਸਾਈਜ਼ ਵੀ ਸੋਹਣਾ, ਢਾਂਚਾ ਵੀ ਚੰਗਾ ਹੈ। ਹਵਾਨੇ ਦੀ ਤਿਆਰੀ ਬੜੀ ਚੰਗੀ ਹੈ ਤੇ ਸੁਬਾਹ ਹੀ ਸੂਈ ਹੈ, ਜੇ ਪੁੜੇ ਵੀ ਨਿਵੇਂ ਤੁਹਾਨੂੰ ਦਿਸਣਗੇ। ਭਰੇ ਹਵਾਨੇ 'ਚ ਤੁਸੀਂ ਇਸ ਮੱਝ ਨੂੰ ਦੇਖ ਰਹੇ ਹੋ, ਪਸੰਦ ਆਵੇ।
ਦੋ ਤੋਂ ਦੋ ਤੋਂ ਤਿੰਨ ਕਿਲੋ ਬੌਲੀ ਬਾਈ ਆਪਾਂ ਚੋਈ ਆ, ਕਿਉਂਕਿ ਵੀਡੀਓ ਬਣਾਉਣੀ ਸੀ ਵੀ ਕਈ ਵਾਰ ਬਾਈ ਜੇ ਹੁਣ ਮੰਨ ਲਾ ਇਹਦਾ ਮਿਲਕਿੰਗ ਕਰਤੀ ਤਾਂ ਵਿੱਚ ਭਰਾ ਕਹਿੰਦੇ ਨੇ ਆਰਡਰ ਤਾਂ ਹੈ ਨਹੀਂ।
ਹੂੰ ਸਹੀ ਹੈ, ਇਹ ਵੀ ਹੈ।
ਹਾਂਜੀ,
ਸੋ ਦੋਸਤੋ, ਥੋੜਾ ਦੁੱਧ ਚੋਇਆ ਵਿਆ, ਘੁਮਾ ਦੇ ਅੱਜ ਬਈ, ਅੱਜ ਛੇ ਹੀ ਮੱਝ ਪਸ਼ੂ ਦਿਖਾਉਣੇ ਆ, ਟਾਈਮ ਖੁੱਲਾ ਆਪਣੇ ਕੋਲ। ਸਿੰਗ ਸੋਹਣਾ ਦੋਸਤੋ ਮੱਝ।
ਚਵਾਈ ਬਾਈ ਇੰਨੀ ਕੁ ਵਧੀਆ ਲੱਗਿਆ ਜਿੱਦਾਂ ਗਰਲੈਂਡੋ ਗਾਵਾਂ ਦੀ ਚਵਾਈ ਹੁੰਦੀ ਆ, ਇੰਨਾ ਸੋਹਣੀ ਚਵਾਈ ਤੇ ਇੰਨਾ ਸੋਹਣਾ ਥਣ ਇਹਦਾ।
ਠੀਕ ਹੈ।
ਛਾਤੀ ਦੇਖ ਲਓ ਬਾਈ, ਜਿੱਦਾਂ ਐਡਾ ਬੋਡੀ weight ਆ ਇਹਦਾ ਝੋਟੀ ਦਾ, ਛਾਤੀ ਦੇਖ ਲਓ ਤੇ ਬਿਲਕੁਲ ਨਹੀਂ, ਚਮੜੀ ਜਮਾ ਬਰੀਕ ਆ।
ਹੂੰ ਸਹੀ ਹੈ, ਠੀਕ ਹੈ। ਸੋ ਪਤਲੀ ਚਮੜੀ ਦੀ ਇਹ ਮੱਝ।
ਜੇ ਵਧੀਆ ਕੇਅਰ ਵਾਲਾ ਭਰਾ ਹੋਇਆ ਬਾਈ, ਵੀਹ ਕਿਲੋ ਦੁੱਧ ਇਹਦਾ ਚੋ ਲੈਣਾਗਾ।
ਠੀਕ ਹੈ। ਸੋ ਦੁੱਧ ਖੈਰ ਤੁਹਾਡੀ ਸੇਵਾ ਦਾ ਤੇ ਚੰਗੀ ਅਗਾੜੀ ਹੈ, ਇੱਕੋ ਜਿਹਾ ਥਣ ਅਗਲਾ ਤੇ ਪਿਛਲਾ ਬਰਾਬਰ ਦੇ ਦਿੱਤੇ।
ਉੱਪਰਲਾ ਢਾਂਚਾ ਬੜਾ ਬਾਈ, ਆਹ ਚੀਜ਼ ਦੇਖ ਲਓ, ਆਪਾਂ ਇੱਥੇ ਹੱਥ ਲਾ ਕੇ ਦਿਖਾਉਣਾ, ਦੇਖ ਇੱਧਰ ਐ ਵੀ ਦੂਜੇ ਪਾਸੇ ਆਪਾਂ ਕਹਿ ਦਿੰਦੇ ਜਿਵੇਂ ਆਹ ਉੱਪਰਲਾ ਢਾਂਚਾ ਬੜਾ ਵਧੀਆ।
ਹੂੰ ਸਹੀ। ਸੋ ਚੜਾਈ।
ਬਾਕੀ ਰੀਜਨਲ ਸਿੰਗ ਆ ਬਾਈ ਹਲੇ ਦਾ, ਮੰਨ ਕੇ ਵੀ ਹਲੇ ਥੋੜੀ ਸਹਿਣੀ ਨੂੰ ਕੁਝ ਨਹੀਂ ਲੱਗੀ ਹੋਈ।
ਹੂੰ ਠੀਕ ਹੈ। ਦੋ ਨੰਬਰ ਤੇ ਪ੍ਰਦੀਪ।
ਇਹਨੇ ਬਾਈ ਕੱਟੀ ਦਿੱਤੀ ਆ।
ਹੂੰ
ਦੁੱਧ ਇਹਦਾ ਵੀ ਬਾਈਆਂ ਨੇ ਬਹੁਤ ਸੋਹਣਾ ਆਪਾਂ ਨੂੰ ਉਮੀਦ ਦੱਸਿਆਗਾ, ਅਠਾਰਾਂ ਕਿਲੋ ਦੁੱਧ ਦੱਸਿਆ ਇਹਦਾ ਵੀ, ਤੇ ਬਾਕੀ ਬਾਈ ਸੋਲਾਂ ਸਤਾਰਾਂ ਕਿਲੋ ਜਮਾ ਜੈਨੂਅਨ ਦੁੱਧ ਇਹਨੇ ਦੇ ਦੇਣਾ।
ਹੂੰ
ਖੋਲ ਪਤਾ।
ਕਦੋਂ ਸੂਈ ਹੈ ਪ੍ਰਦੀਪ?
ਇਹ ਵੀ ਸੁਬਾ ਸੂਈ ਆ ਬਾਈ, ਬੌਲੇ ਤੇ ਆ ਬਾਈ।
ਪੁੜੇ ਦੇਖ ਲਓ ਦੋਸਤੋ ਇਹਦੇ ਵੀ ਹਜੇ ਨਿਵੇਂ ਵੀ।
ਹਾਂ, ਜੇਰਾਂ ਜੂਰਾਂ ਅੰਦਰ ਪਈਆਂ ਨੇ ਬਾਈ, ਉਵੇਂ ਜੋਕਰ ਆਪਾਂ ਬਾਹਰੇ ਕੱਢ ਲਈਆਂ ਵੀਡੀਓ ਬਣਾਉਣ ਖਾਤਰ।
ਹੂੰ
ਢਾਂਚਾ ਇਹਦਾ ਵੀ ਦੇਖ ਲਓ ਬਾਈ, ਬੜਾ ਪਿਆਰਾਗਾ।
ਹੂੰ ਸੋ ਰੇਟ ਇੱਕ ਪੰਤਾਲੀ ਤੋਂ ਸ਼ੁਰੂ ਹੈ।
ਬਾਕੀ ਇਹ ਆ ਬਾਈ ਗੱਲ, ਜਿਹੜੇ ਵੀ ਭਰਾ ਨੇ ਵੀ ਮੰਨ ਕੇ ਆ ਗਿਆ ਵੀ ਬਜਟ ਆਪਣਾ ਸੋਚ ਕੇ ਆਉਣਾ ਬਾਈ ਨੇ ਵੀ ਮੈਂ ਪੰਤਾਲੀ ਲਾਉਣਾ, ਡੂਢ ਲਾਉਣਾ, ਦੋ ਲਾਉਣਾ, ਢਾਈ ਲਾਉਣਾ, ਪਰ ਇਹ ਨਹੀਂ ਵੀ ਕੋਈ ਖਾਲੀ ਮੁੜ ਜੂ।
ਹੂੰ ਹੂੰ ਠੀਕ ਹੈ। ਝੋਟੀ ਬੜੀ
ਹੁਣ ਕੱਢ ਲੈ ਮੇਖ, ਕੱਢ ਲੈ ਪੁੱਤ। ਬਹੁਤ ਸੋਹਣਾ ਨੋਕ ਵਾਲਾ ਥਣ ਲੱਗਿਆ ਬਾਈ, ਚਵਾਈ ਇੱਕ ਨੰਬਰ ਆ
ਹੂੰ ਥਣ ਬਹੁਤ ਸੋਹਣਾ, ਹਵਾਨਾ ਬਹੁਤ ਚੰਗਾ। ਪੁੜੇ ਇਹਦੇ ਵੀ ਨਿਵੇਂ ਵੀ ਦਿਸਣਗੇ ਕਿਉਂਕਿ ਸੁਬਾਹ ਹੀ ਸੂਈ ਹੈ। ਜੇਰ ਬਾਈ ਕਹਿੰਦਾ ਵੀ ਓਕੇ ਆ।
ਬਾਈ। ਬੜੇ ਸੋਹਣੇ ਜੁਗਾੜ ਨਹੀਂ ਲੱਗਦੇ ਬਾਈ ਜੀ, ਤੇ ਇਹ ਚੀਜ਼ਾਂ ਨੂੰ ਛਾਂਟ ਕੇ ਜਾਨਵਰ ਲੈਣਾ ਬਹੁਤ ਔਖਾ ਬਾਈ, ਕਿਉਂਕਿ ਇੱਕ ਜਾਨਵਰ ਲੈਣਾ ਹੋਵੇ ਹੁੰਦਾ ਬਾਈ, ਸਾਰੇ ਜਾਨਵਰ ਇੱਕੋ ਜਿਹੇ ਲੈਣੇ ਬਹੁਤ ਔਖਾ ਗਾ।
ਹੂੰ ਹੂੰ ਘੁਮਾ ਦੀ ਅੱਗੋਂ ਫੇਰ ਬਾਈ ਇੱਕ ਵਾਰ। ਦੋਸਤੋ ਜਿੰਨੀ ਪਿੱਛੋਂ ਹਵਾਨਾ ਚੰਗਾ ਉਨੀ ਅਗਾੜੀ ਵੀ ਚੰਗੀ ਆ। ਅਗਲੇ ਥਣਾਂ ਤੇ ਵੀ ਬਹੁਤ ਸੋਹਣਾ ਹਵਾਨਾ ਹੈ, ਕੱਲਾ ਪਿਛਾਉ ਨਹੀਂ, ਅੱਗੋਂ ਵੀ ਹਵਾਨਾ ਤੁਸੀਂ ਇਹਦਾ ਦੇਖ ਸਕਦੇ।
ਛਾਤੀ ਇਹਦੇ ਵੀ ਨਹੀਂ ਬਾਈ ਜਮੀ
ਹੂੰ ਮੋੜ ਲਾ ਬਾਈ।
ਵਧੀਆ ਭਰਾ ਕੋਲੇ ਹੋਈ ਬਾਈ, ਵੀਹ ਕਿਲੋ ਦੁੱਧ ਤੱਕ ਵੀ ਉਮੀਦ ਹੈ ਇਹਦੀ ਕਰਮ ਵਾਲੀ ਦੀ, ਕਿਉਂਕਿ ਸੋਲਾਂ ਸਤਾਰਾਂ ਕਿਲੋ ਦੁੱਧ ਐਡੇ ਜਾਨਵਰ ਨੂੰ ਬਾਈ ਕੋਈ ਜ਼ਿਆਦਾ ਨਹੀਂ ਹੁੰਦਾ, ਕਿਉਂਕਿ ਬਾਕੀ ਬਾਈ ਦੁੱਧ ਹੁੰਦਾ ਬਰੀਡ ਵਾਲੇ ਜਾਨਵਰ ਨੇ ਦੁੱਧ ਦੇਣਾ।
ਹੂੰ ਹੂੰ
ਆਪਾਂ ਪਹਿਲਾਂ ਵੀ ਇਹ ਗੱਲ ਕਹਿੰਦੇ ਨੇ ਬਾਈ ਜੀ ਨੇ ਚਾਰ ਲੈਣੀਆਂ ਨੇ ਚਾਹੇ ਦੋ ਲੈ ਲਓ, ਕਿਉਂਕਿ ਆਉਣ ਵਾਲਾ ਟਾਈਮ ਕੋਈ ਵੀ ਬਾਈ ਬਰੀਡ ਬਿਨਾ ਕੋਈ ਨਹੀਂ ਪੁੱਛਦਾ।
ਸਹੀ ਹੈ।
ਹੁਣ ਇਹਦੀ ਕੁਆਲਿਟੀ ਦੇਖ ਬਾਈ ਕਿੰਨੀ ਵਧੀਆ ਹੈਗੀ ਥੱਲੋਂ।
ਦੇਖੋ ਹਵਾਨਾ,
ਹਟ ਪੁੱਤ,
ਤਾਜੀ ਸੂਈ ਝੋਟੀ ਹੈ।
ਅਗਾੜੀ ਦੇਖ ਲਓ ਕਿੱਥੋਂ ਆ।
ਸਹੀ ਹੈ, ਬੜੀ ਚੰਗੀ ਹੈ ਗਾੜੀ। ਦੱਸੋ ਇਹਦੀ। ਦੱਸੋ ਇਹਦਾ ਹਵਾਨਾ ਫੇਰ ਇੱਕ ਵਾਰ ਇੱਧਰ ਨੂੰ ਜਾਊ ਨਾ ਤੇ ਜ਼ਰੂਰ ਦੇਖਿਓ। ਹੁਣ ਦੇਖਿਓ ਹਵਾਨਾ ਕਰਮਾ, ਤਾਜੀ ਸੂਈ ਵੀ ਮੱਝ ਦਾ ਹਵਾਨਾ।
ਹਟ ਬੇਟੇ ਹਟ।
ਪ੍ਰਦੀਪ ਤਿੰਨ ਨੰਬਰ ਤੇ ਜਿਹੜੀ ਬਾਈ।
ਬਹੁਤ ਪਿਆਰੀ ਝੋਟੀ ਆ ਬਾਈ। ਇਹ ਵੀ ਬਾਈ ਦੂਜਾ ਸੂਆ ਸੂਈ ਆ, ਤੇ ਇਹ ਵੀ ਬਾਈ ਇਹ ਰਾਤ ਸੂਈ ਸੀ।
ਹੂੰ ਠੀਕ ਹੈ।
ਇਹਦੇ ਮੰਨ ਕੇ ਚਾਰ ਕਿਲੋ ਬੋਲੀ ਕੱਢੀ ਹੋਈ ਆ।
ਹੂੰ
ਢਾਂਚਾ ਇਹਦਾ ਵੀ ਬੜਾ ਪਿਆਰਾ ਬਾਈ, ਤੇ ਦੁੱਧ ਬਾਈ ਆਪਾਂ ਨੇ ਤਾਂ ਪੰਦਰਾਂ ਕਿਲੋ ਪਹਿਲਾਂ ਦਾ ਦੱਸਿਆ ਬਾਈਆਂ ਨੇ।
ਠੀਕ ਹੈ,
ਹਾਈਟ ਦੇਖ ਲਓ, ਕੁਆਲਿਟੀ ਮੂਹਰੋਂ ਫੇਸ ਤੋਂ ਲਾ ਕੇ ਪਿੱਛੇ ਤੱਕ ਬਾਈ ਸਾਰੀਆਂ ਰੀਜਨਲ ਨੇ।
ਸਹੀ ਹੈ। ਸੋ ਇਹਦੇ ਵੀ ਅਗਲੀਆਂ ਲੱਤਾਂ 'ਚ ਜਿਹੜੀ ਬਾਹੂ ਜਿਹਾ ਹੁੰਦਾ ਨਾ, ਉਹ ਹੈ ਨਹੀਂ ਗਾ ਇਹਦੇ ਵੀ।
ਅਗਾੜੀ ਪਛਾੜੀ ਚਵਾਈ ਹਾਈਟ ਲੰਬਾਈ ਬਾਈ ਦੇਖ ਲਓ ਲੰਬਾਈ ਕਿੰਨੀ ਆ।
ਘੁਮਾ ਦੇ ਕੇ ਰਹੋ।
ਬਾਕੀ ਬਾਈ ਸਿੰਗ ਇਹਦਾ ਇੰਨਾ ਪਿਆਰਾ ਗਾ, ਕੱਲ ਨੂੰ ਜਦੋਂ ਬਣ ਗਿਆ ਮਾੜਾ ਮਾੜਾ ਸਿੰਗ ਰਹਿ ਜਾਣਾ।
ਹੂੰ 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 ਚੰਗੀ ਹੈ ਗਾੜੀ ਇਹਦੀ ਵੀ।
ਤੇ ਸਾਰੀਆਂ ਹੀ ਮੱਝਾਂ ਦੱਸੋ ਜਿਹੜੀਆਂ ਦਿਖਾਉਣੀਆਂ ਨਾ, ਇਹ ਮਤਲਬ ਤਾਜ਼ੀਆਂ ਸੂਈਆਂ ਹੀ ਦਿਖਾਉਣੀਆਂ ਤੁਹਾਨੂੰ।
ਬਸ ਬੇਟੇ।
ਬਰੀਕ ਚਮੜੀ ਇਹਦੀ ਵੀ।
ਬਾਕੀ ਬਾਈ ਸਿਲੈਕਟ ਜੇ ਪੀਸ ਨੇ ਇਹ, ਵੀ ਭਰਾ ਨੂੰ ਚਲੋ ਇੱਕ ਆਈਡੀਆ ਦੇਣਾ ਹੁੰਦਾ ਵੀ ਜਾਨਵਰ ਖੜੇ ਆ, ਕਿਉਂਕਿ ਬਾਈ ਪਤਾ ਕੀ ਆਪਾਂ ਹੁਣ ਗਾਵਾਂ ਦਾ ਕੰਮ ਵਧਾਤਾ ਸੀਗਾ ਵੀ ਚਲੋ ਹੁਣ ਆਪਾਂ ਗਾਵਾਂ ਜ਼ਿਆਦਾ ਲਿਆਉਣ ਲੱਗੇ, ਪਰ ਫੋਨ ਫੇਰ ਬਾਹਲੇ ਆਉਣ ਲੱਗੇ ਭਰਾਵਾਂ ਦੇ ਵੀ ਯਾਰ ਮੱਝਾਂ ਮੱਝਾਂ, ਇਸ ਕਰਕੇ ਵੀ ਚਲੋ ਇੱਕ ਵੀਡੀਓ ਮੱਝਾਂ ਦੀ ਬਣਾ ਦਿਆ ਕਰਾਂਗੇ, ਇੱਕ ਗਾਵਾਂ ਦੀ।
ਹੂੰ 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 ਬੂਰੀ ਦੀ ਕੀ ਡਿਟੇਲ ਹੈ ਪ੍ਰਦੀਪ?
ਬੂਰੀ ਬਾਈ ਪਾਕਿਸਤਾਨ ਤਰ੍ਹਾਂ ਦੀ ਬੂਰੀ ਆ ਗਈ ਜਿਹੜੇ ਪਾਕਿਸਤਾਨ ਦੇ ਵਾਲਿਆਂ ਦੇ ਕੋਲੇ ਹੁੰਦੀ ਆ।
ਹੂੰ
ਬਹੁਤ ਪਿਆਰਾ ਢਾਂਚਾ ਬਾਈ, ਕੁਆਲਿਟੀ ਦੇਖ ਲਓ ਕਿੰਨੀ ਵਧੀਆ।
ਸੂਈ ਕਦੋਂ ਇਹ?
ਜਮਾਂ ਸੂਈ ਨੂੰ ਬਾਈ ਇਹਨੂੰ ਜੇਰ ਪਈ ਨੂੰ ਹਲੇ ਘੰਟਾ ਹੀ ਹੋਇਆ ਬਾਈ, ਅੰਦਰ ਹੀ ਪਈ ਆ ਬੱਠਲ 'ਚ ਜੇਰ ਹਲੇ।
ਠੀਕ ਹੈ, ਪੁੜੇ ਤੋਂ ਉਵੇਂ ਹੀ ਪਏ ਆ, ਤੁਸੀਂ ਦੇਖੋ ਇਹਦੇ ਪੂਛ ਫੜੀ ਪ੍ਰਦੀਪ ਇਹਦੀ, ਹਵਾਨਾ ਦੇਖੋ।
ਖੋਲ ਪਤਾ ਅਸਲ ਬਾਈ ਜਿੱਦਾਂ ਪਾਕਿਸਤਾਨ ਦੀਆਂ, ਪਾਕਿਸਤਾਨ ਦੇ ਵਿੱਚ ਇਦਾਂ ਦੇ ਅੱਡਰ ਦੀਆਂ ਮੱਝਾਂ ਹੁੰਦੀਆਂ ਨੇ। ਖਿੱਚ ਲਾ।
ਪ੍ਰਦੀਪ ਭਾਈ ਕਿੰਨਵਾਂ ਸੂਆ ਇਹ?
ਦੂਜਾ ਸੂਆ ਸੂਆ ਬਾਈ, ਥੋੜੀ ਭਗਰੂਣ ਲੱਤਾਂ ਤੇ ਹੈਗੀ ਆ।
ਹੂੰ
ਸੋਲਾਂ ਕਿਲੋ ਦੁੱਧ ਦੱਸਿਆ ਆਪਾਂ ਨੂੰ ਇਹਦਾ।
ਠੀਕ ਹੈ।
ਹਾਂ, ਪਹਿਲਣ ਦਾ ਮੰਨ ਕੇ ਵੀ ਹੁਣ ਇਹ ਘੰਟਾ ਕੁ ਹੋਇਆ ਹਲੇ ਜੇਰ ਪਈ ਨੂੰ। ਐਂ ਵਾਲਾ
ਬੱਚਾ ਇਹਨੇ
ਇਹਨੇ ਦਿੱਤਾ ਮੇਲ ਆ ਬਾਈ, ਬਲੈਕ ਕਲਰ ਦਾ।
ਠੀਕ ਹੈ, ਸੋ ਕਾਲਾ ਬੱਚਾ ਦਿੱਤਾ।
ਪਰ ਬਾਈ ਦੇਖ ਸੋਲਾਂ ਕਿਲੋ ਦੁੱਧ ਇਹਨੂੰ ਕੋਈ ਬਾਹਲਾ ਨਹੀਂ ਹੈਗਾ ਜੇ ਆਪਾਂ ਦੇਖੀਏ।
ਹੂੰ ਹੂੰ
ਬਾਕੀ ਜੇ ਆਪਾਂ ਇਹਦੀ ਕੀਮਤ ਦੀ ਗੱਲ ਕਰੀਏ, ਇਹਦਾ ਰੇਟ ਵੀ ਆਪਾਂ ਵਾਜਬ ਰੱਖਿਆ ਬਾਈ, ਇੱਕ ਲੱਖ ਤੇ ਸਤਵੰਜਾ ਹਜ਼ਾਰ ਰੁਪਏ ਦੀ ਇਹ ਝੋਟੀ ਆਪਾਂ ਦੇ ਦਾਂਗੇ।
ਹੂੰ ਸਹੀ ਹੈ। ਸੋ ਦੋਸਤੋ ਕਈ ਵੀਰਾਂ ਨੂੰ ਇਹ ਨਾ ਲੱਗੇ ਵੀ ਇਹ ਟਾਈਮ ਆ, ਉਹ ਤੁਸੀਂ ਇਹਦੇ ਪੁੜੇ ਦੇਖ ਲਓ, ਜਮਾਂ ਹੀ ਹਜੇ ਨੇ ਚੱਕੇ ਨਹੀਂਗੇ ਮੱਝ ਨੇ, ਹੋਣੀ ਜੇਰ ਪਈ ਹੈ ਤੇ ਪੂਰੀ ਤਿਆਰੀ 'ਚ ਹੀ ਤੁਸੀਂ ਇਹਨੂੰ ਦੇਖ ਰਹੇ ਹੋ।
ਪਤਾ ਨਹੀਂ ਘੰਟੇ ਹੋਇਆ ਬਾਈ ਸੂਈ ਨੂੰ,
ਬੜਾ ਸੋਹਣਾ ਥਣ ਦਾ ਸਾਈਜ਼।
ਮਤਲਬ ਕਿ ਡੇਢ ਕਿਲੋ ਬੋਲੀ ਕੱਢੀ ਸੀ, ਉਹ ਵੀ ਬੱਚਾ ਲਾ ਕੇ ਦੇਖੀ ਚਵਾਈ ਚਬੂਈ ਇਹਦੀ।
ਹੂੰ
ਤੇ ਮੰਨ ਕੇ ਬਾਈ ਰੇਟ ਵੀ ਜੇ ਆਪਾਂ ਦੇਖੀਏ, ਗੱਲ ਕਰੀਏ, ਮੰਨ ਕੇ ਹਰੇਕ ਭਰਾ ਦੇ ਬਜਟ ਦੇ ਵਿੱਚ ਖਰੀਦਣ ਵਾਲੀ ਹੈਗੀ ਆ।
ਸਹੀ ਹੈ। ਜਰਸੀ।
ਜਰਸੀ ਬਾਈ ਦੂਜਾ ਸੂਆ ਸੂਗੀ, ਫਾਰਮ ਚੋਂ ਲਈ ਆਪਾਂ ਨੇ।
ਹੂੰ
ਖੋਲੀ ਪੁੱਤ, ਖੋਲੀ ਲੈ।
ਪ੍ਰਦੀਪ ਇਹ ਕਿੰਨੇ ਦਿਨ ਲੈ ਜੂਗੀ ਬਾਈ?
ਇਹਦਾ ਬਾਈ ਆਪਾਂ ਨੂੰ ਦਸ ਦਿਨ ਦੱਸਿਆ, ਆਪਣੇ ਕੋਲੇ ਅੱਜ ਹੀ ਆਈ ਆ ਬਾਈ ਇਹ।
ਹੂੰ ਠੀਕ ਹੈ।
ਇਹਦਾ ਇੱਕ ਪਤਾ ਤਾਂ ਦਿਖਾਤੀ ਬਾਈ, ਬਹੁਤ ਭਰਾਵਾਂ ਦੇ ਫੋਨ ਆਉਂਦੇ ਕੋਈ ਜਰਸੀ ਜਰਸੀ ਵੀ ਦੇਖੋ ਕਈ ਵਾਰ ਗਾਵਾਂ ਦੀ ਵੀਡੀਓ ਦੋ ਦਿਨ ਰੁੱਕ ਕੇ ਬਣਾਈ ਹੈ ਬਾਈ।
ਹੂੰ ਹੂੰ
ਪਿਓਰ ਜਰਸੀ ਆ ਗਈ, ਕੋਈ ਬਲੱਡ ਇਹਦੇ ਵਿੱਚ ਕ੍ਰਾਸ ਨਹੀਂ, ਫੇਸ ਕੁਆਲਿਟੀ ਤੋਂ ਲਾ ਕੇ ਦੇਖ ਲਓ।
ਹੂੰ
ਰੋਕੀ ਪੁੱਤ ਮਾੜੀ, ਘੁਮਾ ਕੇ ਰੋਕ ਲਾ।
ਠੀਕ ਹੈ। ਪ੍ਰਦੀਪ ਇਹਦਾ ਰੇਟ ਕੀ ਰਹਿਣਾ?
ਰੇਟ ਬਾਈ ਇਹਦਾ ਵਾਜਬ ਇੱਕ ਲੱਖ ਤੇ ਸਤਾਰਾਂ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ ਬਾਈ।
ਠੀਕ ਹੈ, ਲੈ ਚੱਲ ਬਈ ਤੁਹਾਨੂੰ ਪੂਰੀ ਨਰੋਈ ਆ ਦੱਸੋ, ਫੁੱਲ ਵਜਨ ਵਾਲੀ ਜਰਸੀ ਹੈ।
ਤੋਰ ਕੇ ਐਂ ਬੰਦ, ਪੂਰਾ ਫੁੱਲ ਬਾਡੀ weight ਆ ਬਾਈ, ਫਾਰਮ ਦੀ ਜਰਸੀ ਆ, ਹੱਥੀ ਚਵਾਈ ਵਾਲਾ ਥਣ ਵੀ ਆ, ਮਸ਼ੀਨ ਵਾਲਾ ਵੀ ਆ।
ਹੂੰ ਤੇ ਇੱਕ ਲਾਸਟ ਉੱਤੇ ਹੋਰ ਤੁਹਾਨੂੰ ਝੋਟੀ ਦੇ।
ਫੇਸ ਜਿਹੜੀ ਇਹ ਝੋਟੀ ਆ ਬਾਈ, ਇਹ ਬੋਲੇ ਚੋਂ ਕਰ ਰੱਖਿਆ ਖਾਲੀ, ਇਹ ਕੱਲ ਦੀ ਸੂਈ ਆ।
ਹੂੰ ਹੂੰ
ਇਹ ਝੋਟੀ ਆ ਬਾਈ, ਇਹ ਆਪਾਂ ਇਹ ਨਹੀਂ ਦੇਖੋ ਆਪਾਂ ਜੋ ਗੱਲ ਕਲੀਅਰ ਕਰਕੇ ਵੇਚਣੀ ਅੱਜ ਤੱਕ ਹਰਿਆਣੇ ਦੀ ਤਾਂ ਹਰਿਆਣੇ ਦੀ ਆ। ਇਹ ਝੋਟੀ ਆਪਣੇ ਨਾਲ ਦੇ ਪਿੰਡ ਰਾਜੀਏ ਤੋਂ ਲਈ ਆ ਬਾਈ ਆਪਾਂ, ਪਿਓਰ ਜੈਡ ਬਲੈਕ ਆ, ਸੋਲਾਂ ਕਿਲੋ ਬਾਈ ਨੇ ਦੁੱਧ ਦੱਸਿਆ, ਕੰਨ 'ਚ ਦੇ ਟੈਗ ਲੱਗਾ, ਕੋਈ ਆਪਦੀ ਸਰਚ ਕਰਾ ਸਕਦਾ।
ਠੀਕ ਹੈ। ਹੂੰ ਠੀਕ ਹੈ। ਸੋ
ਜਿਹੜੇ ਭਰਾ ਤੋਂ ਆਪਾਂ ਨੇ ਖਰੀਦੀ ਆ, ਇਹ ਸੋਹਣੇ ਰੇਟ ਤੇ ਖਰੀਦੀ ਆ, ਵਧੀਆ ਫੁੱਲ ਤੇ ਮੰਨ ਕੇ, ਕਿਉਂਕਿ ਵੀਡੀਓ ਉਹ ਵੀ ਰੋਜ਼ ਦੇਖਦੇ ਹੀ ਆ।
ਹੂੰ
ਤੇ ਸੋਲਾਂ ਕਿਲੋ ਦੁੱਧ, ਤੇ ਇਹਦਾ ਪਤਾ ਨਹੀਂ ਰਿਕਾਰਡ ਵੀ ਉਹਨੇ ਮੈਨੂੰ ਦਿੱਤਾ ਹੀ, ਪਤਾ ਨਹੀਂ ਕਿਹੜੇ ਸੀਮਨ ਦੀ ਇਹ ਆਪ ਆ ਬਾਈ।
ਹੂੰ
ਅੱਗੇ ਤੇ ਲੱਗਿਆ ਤੇ ਚੌਕ ਦੇ ਦੰਦ ਇਹਨੇ ਹਲੇ ਤੋੜੇ ਆ।
ਠੀਕ ਹੈ।
ਪਿਓਰ ਜੈਡ ਬਲੈਕ ਆ, ਥੋੜੇ ਰੱਸੇ ਦੀ ਹਲਕਤ ਜ਼ਰੂਰ ਕਰਦੀ ਆ। ਬੌਲੇ ਚੋਂ ਬਾਈ ਪ੍ਰੋਪਰ ਖਾਲੀ ਆ ਇਹ।
ਠੀਕ।
ਖੜ ਜਾ ਪੁੱਤ, ਖੜ ਜਾ।
ਸੋ ਤਾਜੀ ਸੂਈ ਝੋਟੀ ਹੈ ਦੋਸਤੋ, ਸੋਹਣਾ ਥਣ ਇਹਦਾ ਵੀ।
ਇੱਥੇ ਮੰਨ ਲਾ, ਦੇਖ ਲੈਣ ਦੇ, ਖੜੀ ਨੂੰ ਦੇਖ। ਜਗਜੀਤ ਵੀਰੇ, ਨਿਖਰਨੀ ਬਹੁਤ ਜ਼ਿਆਦਾ ਆ ਇਹ।
ਹੂੰ।
ਮੰਨ ਕੇ ਇਹਦੇ ਅੱਡਰ ਦੀ ਜਿਹੜੀ ਕੁਆਲਿਟੀ ਹੈ ਨਾ, ਚਵਾਈ ਤੇ ਇਹਦੀ ਇੰਨੀ ਕੁ ਪਿਆਰੀ ਆ, ਮੰਨ ਕੇ ਵੀ ਗਾਵਾਂ ਨਾਲ ਦੀ ਪੋਲੀ।
ਠੀਕ ਹੈ।
ਬਾਕੀ ਨਿਖਰੂ ਇੰਨੀ ਕੁ ਬਾਈ ਵੀ ਗੱਲਾਂ ਹੀ ਛੱਡ ਦੇ, ਦੁੱਧ ਸੋਲਾਂ ਸਤਾਰਾਂ ਦਾ ਜਮਾ ਜੈਨੂਅਨ ਹੋ ਸਕਦਾ, ਅਠਾਰਾਂ ਕਿਲੋ ਦੁੱਧ ਤੱਕ ਇਹ ਦੇ ਦੂਗੀ।
ਠੀਕ ਹੈ, ਓਕੇ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਇਹ ਛੇ ਨਗ ਦਿਖਾਤੇ ਆ। ਮੇਨ ਮਕਸਦ ਹੈ ਤੁਹਾਨੂੰ ਵੀਡੀਓ 'ਚ ਪਸ਼ੂ ਦਿਖਾਉਣਾ, ਤੇ ਜਿਹੜਾ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਆ ਜਾਂ ਇਹਨਾਂ ਤੋਂ ਇਲਾਵਾ ਕੋਈ ਹੋਰ ਵੀ ਖਰੀਦਣਾ ਚਾਹੁੰਦੇ ਆ ਤੇ ਵਿਜ਼ਿਟ ਕਰੋ, ਕੋਲ ਖੜ ਕੇ ਦੇਖੋ। ਆਨਲਾਈਨ ਸਿਸਟਮ ਜਿਹੜਾ ਉਹ ਇਸ ਤਰ੍ਹਾਂ ਦਾ ਬਣਾ ਲਓ ਵੀ ਪਸ਼ੂ ਜਿੱਥੋਂ ਵੀ ਖਰੀਦਣਾ ਹੈ ਮੌਕੇ ਤੇ ਪਹੁੰਚੋ, ਆਪਦੀ ਸਮਝ ਲਾਓ ਤੇ ਤਸੱਲੀ ਕਰਕੇ ਖਰੀਦ ਲਓ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।